ਜਾਲ ਟੁੱਟਣੇ ਵਾਲਾ ਜੀ, ਜਾਲ ਦੇਖੋ ਗਿਰਨੇ ਵਾਲਾ ਵਿੱਚੋਂ, ਬੰਦਿਆਂ ਨੂੰ ਵੀ ਖਤਰਾ ਜੀ, ਮੁੰਡਿਆਂ ਨੂੰ, ਨੌਜਵਾਨਾਂ ਨੂੰ।
ਗਿਰਨੇ ਵਾਲਾ ਹੀ ਹੈ ਨਾ ਬਾਈ ਜੀ, ਪਿੱਛੇ ਹੋ ਜਾਓ, ਬੇਨਤੀ ਹੈ ਵੀਰ, ਵੀਰ ਪਿੱਛੇ ਨੂੰ ਹੋ ਜਾਓ।
ਬੇਨਤੀ ਕਰ ਦੋ ਜੀ, ਪਿੱਛੇ ਹੋ ਜਾਓ, ਬੰਨ ਟੁੱਟਣੇ ਵਾਲਾ ਹੀ ਆ।
ਜਾਲ ਜੂ ਤਾਂ ਫੇਰ ਪੈਂਦੇ ਰਹਿਣੇ ਯਾਰ।
ਫੇਰ ਪੈ ਜਾਣਗੇ, ਦੇਖ ਲਓ ਜਾਲ ਅੱਧਾ ਨੰਗਾ ਹੋ ਗਿਆ, ਥੱਲਿਓਂ ਜਾਲ ਦੇ ਥੱਲਿਓਂ ਮਿੱਟੀ ਨਿਕਲਣੀ ਸ਼ੁਰੂ।
ਬਾਈ ਪਿੱਛੇ ਨੂੰ ਹੋ ਜਾਓ ਯਾਰ।
ਵੀਰੇ ਜਾਲ ਨਿਕਲ ਰਿਹਾ ਥੱਲੇ ਤੇ ਦੇਖੋ, ਜਾਲ ਗਿਆ ਵੀਰੇ, ਜਾਲ ਗਿਆ, ਜਾਲ ਗਿਆ, ਖਤਰਾ ਬਹੁਤ ਆ ਵੀਰੇ।
ਬਾਈ ਬਾਈ ਨੌਜਵਾਨਾਂ ਨੂੰ ਵੀ ਖਤਰਾ ਮੈਨੂੰ ਲੱਗਦਾ ਕਿਤੇ।
ਵੀਰੇ ਬਹੁਤ ਜ਼ਿਆਦਾ ਪੁੱਛਣਾ ਕੁਛ ਯਾਰ, ਬਹੁਤ ਰਿਸਕ ਹੋ ਲਿਆ ਜ਼ਿਆਦਾ, ਬਹੁਤ ਜ਼ਿਆਦਾ ਯਾਰ।
ਕੱਲ ਤਾਂ ਵੀਰੇ ਦੋ ਮੱਝਾਂ ਰੁੜ ਕੇ ਮਰੀਆਂ ਹੋਈਆਂ ਆਈਆਂ ਨੇ ਇੱਥੇ।
ਦੋ ਮੱਝਾਂ ਗਈਆਂ
ਹਾਂਜੀ ਹਾਂ ਵੀਰੇ, ਕੋਈ ਪ੍ਰਸ਼ਾਸਨ ਦਾ ਕੋਈ ਕੁਛ ਨਹੀਂਗਾ, ਕੋਈ ਕੋਈ ਪ੍ਰਸ਼ਾਸਨ ਦਾ ਕੋਈ ਕੁਛ ਨਹੀਂ। ਮੈਨੂੰ ਲੱਗਦਾ ਪ੍ਰਸ਼ਾਸਨ ਉਹ ਕੱਪੜੇ ਪਾ ਕੇ ਦੂਜੇ ਦਿਨ ਆ ਜਾਂਦਾ।
ਲੱਗਦਾ ਬਾਈ ਸਤਨਾਮ ਸ੍ਰੀ ਵਾਹਿਗੁਰੂ ਦੇ ਜਾਪ ਸ਼ੁਰੂ ਹੋ ਗਏ ਨੇ ਹੁਣ।
ਗੰਦੇ ਹੁੰਦੇ।
ਹਾਂਜੀ ਵੀਰੇ, ਜਾਪ
ਕੁਛ ਕਰ ਸਕਦੇ ਆ ਹੁਣ, ਕਰੀਏ ਕੀ? ਪਹਿਲਾਂ ਤੁਹਾਨੂੰ ਪਤਾ ਉੱਧਰ ਬੜਾ ਜ਼ੋਰ ਲਾਇਆ, ਹੁਣ ਉਰੇ ਤੁਹਾਡੇ ਸਾਹਮਣੇ ਹਾਲਾਤ ਆ ਇਹਦਾ, ਹੁਣ ਰਿਸਕ ਹੋਇਆ ਪਿਆ ਪੂਰਾ ਤੁਹਾਡੇ ਸਾਹਮਣੇ ਹੀ ਆ ਜੀ।
ਸੋ ਤਸਵੀਰਾਂ ਨੇ, ਨੌਜਵਾਨ ਹਜੇ ਵੀ ਖਤਰਾ ਪੂਰਾ ਸਾਹਮਣੇ ਮੰਡਰਾ ਰਿਹਾ, ਦਿਖ ਰਿਹਾ, ਪਰ ਫਿਰ ਵੀ ਕਹਿੰਦੇ ਵੀ ਅਸੀਂ ਬੰਨ ਨੂੰ ਪੂਰ ਕੇ ਰਹਾਂਗੇ, ਬੰਨ ਨੂੰ ਫਤਿਹ ਕਰਕੇ ਰਹਾਂਗੇ। ਪਰ ਲਗਾਤਾਰ ਪਿੰਡਾਂ ਨੂੰ ਬਚਾਉਂਦੇ ਨੇ ਜਿਹੜੇ ਸੰਗਤ ਇੱਥੇ ਪਹੁੰਚ ਰਹੀ ਹੈ, ਕੋਈ ਖਮਾਣੋ ਤੋਂ ਪਹੁੰਚਿਆ ਬਈ, ਫਤਿਹਗੜ੍ਹ ਸਾਹਿਬ ਤੋਂ, ਪੰਜਾਹ ਪੰਜਾਹ ਪਿੰਡਾਂ ਤੱਕ ਦੇ ਜਿਹੜੇ ਲੋਕ ਨੇ, ਸੌ ਸੌ ਪਿੰਡਾਂ ਤੱਕ ਦੀ ਜਿਹੜੀ ਸੰਗਤ ਹੈ ਇੱਥੇ ਪਹੁੰਚੀ ਹੈ। ਵਾਹਿਗੁਰੂ ਦੇ ਜਾਪ ਜਿਹੜੇ ਸੁਣ ਸਕਦੇ ਹੋ ਤੁਸੀਂ, ਨਾਲ ਦੀ ਨਾਲ ਪਰਮਾਤਮਾ ਨੂੰ ਯਾਦ ਕੀਤਾ ਜਾਂਦਾ ਵੀ ਪਰਮਾਤਮਾ ਭਲੀ ਕਰਕੇ ਕਿਤੇ ਨਾ ਕਿਤੇ ਸਾਡੇ ਪਿੰਡਾਂ ਦੇ ਉੱਪਰ ਜਿਹੜਾ ਹੈ ਖਤਰਾ ਟਲ ਜਾਵੇ, ਤਾਂ ਸਾਡੇ ਪਿੰਡਾਂ ਦੇ ਉੱਪਰ ਕੋਈ ਇਦਾਂ ਦੀ ਮੁਸੀਬਤ ਨਾ ਆਵੇ ਜਿਹੜੇ ਸਾਨੂੰ ਝੱਲਣਾ ਪਵੇ, ਨੁਕਸਾਨ ਝੱਲਣਾ ਪਵੇ। ਕਿਤੇ ਨਾ ਕਿਤੇ ਅਗਰ ਜੇ ਬੰਨ ਟੁੱਟਦਾ, ਵੱਡਾ ਨੁਕਸਾਨ ਇਹਨਾਂ ਪਿੰਡਾਂ ਵਾਲਿਆਂ ਨੂੰ ਝੱਲਣਾ ਪੈ ਸਕਦਾ। ਸੋ ਲਗਾਤਾਰ
ਬਾਈ ਗੋ ਫੇਰ ਗਿਆ ਵੀਰੇ, ਥੱਲੇ ਗਿਰਦਾ, ਮਿੱਟੀ ਗਿਰ ਰਹੀ ਹੈ ਨਾਲ ਦੀ ਨਾਲੇ। ਆ ਆ ਜਾਲ ਵੀ ਹਿਲਦਾ ਵੀਰੇ, ਆ ਵੀ ਜਾਲ ਹਿਲਦਾ।
ਆ ਵੀ ਗਿਰ ਸਕਦਾ। ਬਾਬਾ ਬਜ਼ੁਰਗੋ ਪਿੱਛੇ ਆ ਜਾਓ ਬਾਈ, ਪਿੱਛੇ ਨੂੰ ਇੱਥੇ ਨਾ ਖੜੋ, ਇਹਦਾ ਕੋਈ ਭਰੋਸਾ ਨਹੀਂ ਹੈਗਾ।
ਪਹਿਲਾਂ ਉੱਥੇ ਸੀਗੀ ਢਾਹ ਜੀ, ਬੋਲ ਬਣਦਾ ਤਾਂ ਨਾ ਉਹਦੇ ਕਰਕੇ ਸੀ।
ਬੂਟਾ ਪੂਰਾ ਖੜਾ ਤਾ।
ਬਜ਼ੁਰਗੋ ਤੁਸੀਂ ਵੀ ਇੱਧਰ ਆ ਜਾਓ, ਬਜ਼ੁਰਗੋ ਇੱਧਰ ਆ ਜਾਓ, ਇਹਦਾ ਕੋਈ ਭਰੋਸਾ ਨਹੀਂ ਹੈਗਾ,
ਇਹਦਾ ਇਹਦਾ ਹੱਲ ਹੋਈ ਨਹੀਂ। ਹਾਲ ਇਹਦਾ ਇੱਕੋ ਆ, ਉਹ ਡਰੇਨ ਸਿੱਧੀ ਕਰ ਦਿਓ ਉੱਥੋਂ ਦੀ।
ਉਹ ਸਾਫ਼ ਹੋਣੀ ਚਾਹੀਦੀ ਆ।
ਹਾਂ ਹਾਂ, ਦੇਖ ਆਏ ਨਾ ਆਪਾਂ ਇੱਥੇ ਮੁੜਿਆ।
ਆਹ ਦੇਖੋ ਬਾਬਾ ਜੀ, ਬਜ਼ੁਰਗ ਪਾਣੀ ਦੇਖੋ, ਸਪੀਡ ਦੇਖੋ ਕਿਹੜੀ ਸਪੀਡ ਨਾਲ ਚੱਲ ਰਿਹਾ।
ਹਾਂ ਹਾਂ ਹਾਂ, ਬਹੁਤ ਆਹ ਤਾਂ ਕੁਛ ਨਹੀਂ, ਕੱਲ ਉਹ ਉੱਪਰ ਤੱਕ ਤਾਂ ਇਹ ਉੱਪਰ ਤੱਕ ਪਾਣੀ।
ਤੇ ਕੱਲ ਉੱਪਰ ਤੱਕ ਸੀਗਾ।
ਹਾਂ ਹਾਂ, ਉਹ ਤਾਂ ਫਿਰ ਕੱਲ ਬਹੁਤ ਪਾਣੀ ਤੇ ਕੱਲ।
ਸਤਿ ਸ਼੍ਰੀ ਅਕਾਲ ਸਰ, ਮੈਂ ਰਾਏਪੁਰ ਬੇਟ ਤੋਂ ਸਰਪੰਚ ਬੂਟਾ ਸਿੰਘ ਹੈ ਮੇਰਾ ਨਾਮ।
ਠੀਕ ਹੈ ਜੀ।
ਅਸੀਂ ਇੱਥੇ ਪੂਰੇ ਪਿੰਡ ਜੋ ਜੱਦੋ ਜਹਿਦ ਕਰ ਰਹੇ ਨੇ, ਇਹ ਇਹਨਾਂ ਦੀ ਮਿਹਨਤ ਆ। ਇਹ ਸਰਕਾਰ ਆਪਣਾ ਕੰਮ ਕਰ ਰਹੀ ਹੈ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਮੁੰਡਿਆਂ 'ਚ ਜੋਸ਼ ਬਹੁਤ ਆ, ਕੰਮ ਕਰਨ ਦਾ ਤਰੀਕਾ ਵਧੀਆ। ਜਿਹੜੀ ਸੈਨਾ ਦੀ ਟੁਕੜੀ ਲਗਾਈ ਗਈ ਆ, ਇਹਦੀ ਜਗ੍ਹਾ ਸਾਨੂੰ ਇਨਫੈਂਟਰੀ ਯੂਨਿਟ ਲਗਾਈ ਗਈ ਹੈ। ਇੱਥੇ ਸਾਨੂੰ ਇੰਜੀਨੀਅਰ ਦੀ ਯੂਨਿਟ ਚਾਹੀਦੀ ਸੀ, ਜਿਨ੍ਹਾਂ ਨੂੰ ਪਤਾ ਹੈ ਪਾਣੀ ਨੂੰ ਰੋਕਣ ਦਾ ਤਰੀਕਾ। ਸਰਕਾਰ ਦੇ ਰਹੀ ਹੈ ਸਾਨੂੰ ਜਾਲ ਤਾਂ ਦੇ ਰਹੀ ਆ, ਲੇਕਿਨ ਸਾਡਾ ਆਪਣਾ ਕੰਮ ਜਾਰੀ ਆ। ਜਵਾਨਾਂ ਦਾ ਹੌਸਲਾ ਬੁਲੰਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਬਾਈ ਕਿੰਨੇ ਕੁ ਥੈਲੇ ਸਿੱਟੇ ਜਾਂਦੇ ਨੇ ਇੱਕ ਵਾਰ ਭਰ ਕੇ ਇਹਦੇ ਵਿੱਚ?
ਇੱਕ ਦੇ ਵਿੱਚ ਸਰ ਇੱਕ ਹਜ਼ਾਰ ਤੋਂ ਉੱਪਰ ਥੈਲਾ ਪੈ ਗਿਆ ਇਹਦੇ ਵਿੱਚ ਇੱਕ ਰੈਕ 'ਚ।
ਇੱਕ ਹਜ਼ਾਰ ਤੋਂ ਉੱਪਰ।
ਹਾਂਜੀ, ਉਹ ਪਾ ਕੇ ਥੱਲੇ ਸਿੱਟਿਆ ਜਾਂਦਾ ਹੈ। ਪਾਣੀ ਇੰਨੀ ਮਾਰਨਾ ਚੱਲ ਰਿਹਾ, ਦੇਖੋ ਤੁਸੀਂ ਕਿ ਇੰਨਾ ਘੁਮਾ ਕੇ ਪਾਣੀ ਲੈ ਕੇ ਜਾ ਰਿਹਾ ਸਰ ਕਿ ਥੱਲੇ ਤੱਕ ਡੂੰਘਾਈ ਤੱਕ ਥੈਲੇ ਦਾ ਪਤਾ ਹੀ ਨਹੀਂ ਲੱਗ ਰਿਹਾ।
ਹਾਂ, ਜਮੇ ਨਹੀਂ ਪਤਾ ਲੱਗ ਰਿਹਾ ਬਿਲਕੁਲ ਨਹੀਂ ਪਤਾ ਲੱਗ ਰਿਹਾ।
ਨਹੀਂ ਨਹੀਂ ਨਹੀਂ, ਕੋਈ ਨਹੀਂ ਪਤਾ। ਪੰਜਾਹ ਫੁੱਟ ਤੇ ਉੱਪਰ ਇਹ ਜਗ੍ਹਾ ਡੂੰਘੀ ਆ ਜੀ।
ਸੋ ਤਸਵੀਰਾਂ ਨੇ, ਕਿਤੇ ਨਾ ਕਿਤੇ ਨੌਜਵਾਨ ਲੱਗੇ, ਪਿੰਡਾਂ ਦੇ ਸਰਪੰਚ ਲੱਗੇ ਹੋਏ ਨੇ।
ਅਸੀਂ ਖਮਾਣੋਂ ਨੇੜੇ ਵਿਦੇਸ਼ਾਂ ਤੋਂ ਆਏ ਜੀ।
ਕਿਵੇਂ ਪਤਾ ਲੱਗਦਾ ਵੀ ਉਰੇ ਸਥਿਤੀ ਨਾਜ਼ੁਕ ਹੈ?
ਸਥਿਤੀ ਦਾ ਨਾਜ਼ੁਕ ਹੈ ਜੀ, ਚਲੋ ਸੰਗਤ ਲੱਗੀ ਹੋਈ ਹੈ ਜੀ, ਗੁਰੂ ਮਹਾਰਾਜ ਵੀ ਮਿਹਰ ਕਰਨਗੇ ਤੇ
ਹਾਂ ਹਾਂ
ਕਈ ਦਿਨਾਂ ਤੋਂ ਸੇਵਾ ਚੱਲ ਰਹੀ ਹੈ ਜੀ।
ਰੁਕੂਗੀ ਸਥਿਤੀ, ਠੀਕ ਹੋਊਗੀ।
ਹੂੰ ਠੀਕ ਹੈ ਤੇ ਬਾਬਾ ਜੀ,
ਕਈ ਦਿਨ ਤੋਂ ਸੇਵਾ ਚੱਲ ਰਹੀ ਹੈ ਜੀ। ਉਧਰ ਪਿੱਛੇ ਲਾ ਕੇ ਆਏ ਪਰਸੋਂ ਅਸੀਂ, ਅੱਜ ਇੱਥੇ ਆਏ ਹਾਂ ਜੀ ਵਿਦੇਸ਼ ਹਾਂ ਜੀ, ਖਮਾਣੋ ਕੋਲੋਂ।
ਠੀਕ ਹੈ, ਅੱਜ ਇੱਥੇ ਆਏ ਹੋ। ਖਮਾਣੋ ਕੋਲੋਂ।
ਹਾਂਜੀ।
ਕਿੰਨੇ ਕੁ ਸੰਗਤ ਆਈ ਹੈ ਪਿੰਡ ਤੋਂ ਆਪਣੇ?
ਸੰਗਤ ਤੋਂ ਅੱਜ ਹੋਣੇ ਸਾਡੇ ਪੈਂਤੀ ਚਾਲੀ ਬੰਦੇ ਹੈਗੇ ਜੀ।
ਲੱਗਦਾ ਆਪਣੇ ਪਿੰਡਾਂ ਦੇ ਨੌਜਵਾਨਾਂ ਨੇ ਮੋਰਚਾ ਸੰਭਿਆ ਹੋਇਆ ਜਿੰਨੇ ਵੀ ਬੰਨ ਹੋਣ।
ਹਾਂਜੀ, ਇਹ ਹੈਗਾ ਜਿਹੜੇ ਆਮ ਲੋਕਾਂ ਸੰਗਤ ਦਾ ਹੀ ਹੈ ਜਿਹੜਾ ਹੈਗਾ ਇਹ ਸਾਰਾ ਸੰਭਾਲਿਆ ਹੋਇਆ ਮੋਰਚਾ
ਕਰ ਰਹੇ ਹਾਂ।
ਸੋ ਤਸਵੀਰਾਂ ਨੇ ਨੌਜਵਾਨਾਂ ਵੱਲੋਂ ਕਿਹਾ ਜਾ ਰਿਹਾ ਵੀ ਪਿੱਛੇ ਹੋ ਜਾਓ।
ਇੱਕ ਉਹਦਾ ਮੁੱਦਾ ਚੁੱਕਣਾ ਜੀ ਆਪਾਂ, ਜੇ ਉਥੋਂ ਉਹ ਤੁਸੀਂ ਦੇਖ ਰਹੇ ਹੋ ਉਧਰ ਹੀ ਸਰਕਾਰਾਂ ਕੁਝ ਨਹੀਂ ਕਰ ਰਹੀਆਂ, ਜੇ ਉਹ ਉੱਥੋਂ ਮਸ਼ੀਨਾਂ ਲਾ ਕੇ ਉਹ ਨਾਲ ਨਾਲ ਪਟਾਈ ਹੋ ਜਾਵੇ, ਪਾਣੀ ਦਾ ਵਹਾਅ ਉਧਰ ਨੂੰ ਮੁੜ ਸਕਦਾ ਹੈ।
ਬਈ ਜਮੇ ਸਾਫ ਸਫਾਈ ਨਹੀਂ ਹੋਈ ਵੀ ਇੱਥੇ?
ਨਾ, ਕੁਝ ਨਹੀਂ ਹੋਇਆ ਜੀ, ਹਜੇ ਵੀ ਕੁਝ ਨਹੀਂ ਪ੍ਰਸ਼ਾਸਨ ਕਰ ਰਿਹਾ। ਜੇ ਐਮਐਲਏ ਐਮਐਲਏ ਜੇ ਐਮਐਲਏ ਕਰਕੇ ਉੱਥੋਂ ਪਟਾਈ ਕਰਾ ਦੇਵੇ ਨਾਲ ਨਾਲ, ਉਹ ਜਾਣ ਕੇ ਮਰਵਾ ਰਹੇ ਇੱਧਰ ਸਾਨੂੰ।
ਕੱਲ ਦਾ ਨਾ ਕੋਈ ਡੀਸੀ, ਨਾ ਕੋਈ ਐਸਡੀਐਮ, ਨਾ ਕੋਈ ਪ੍ਰਸ਼ਾਸਨ ਦਾ ਕੁਝ ਨਹੀਂ ਪਹੁੰਚਿਆ। ਜੇ ਉੱਤੋਂ ਡਾਬ ਟੁੱਟ ਜੇ, ਡਰੇਨ ਪਟਾਈ ਜਾਵੇ ਤਾਂ ਇਹ ਇਲਾਕਾ ਬਚ ਸਕਦਾ।
ਕਹਿੰਦੇ ਭਾਈ ਡਰੇਨ ਡਰੇਨ ਪਟਾਉਣ ਦੇ ਲਈ ਕਿਤੇ ਨਾ ਕਿਤੇ ਰੋਪੜ ਜੇ ਗੱਲ ਕਰੀਏ ਧਰਨਾ ਵੀ ਚ- ਚਾਲੂ ਹੋ ਗਿਆ ਘੰਟੇ ਪਹਿਲਾਂ।
ਹਾਂ, ਇਹ ਮੈਨੂੰ ਇਹ ਨਹੀਂ ਪਤਾ, ਪਰ ਅਸੀਂ ਕਹਿੰਦੇ ਵੀ ਉੱਤੋਂ ਥੋੜੀ ਡਰੇਨ ਪਟਾਈ ਜਾਵੇ, ਸਾਡਾ ਨੁਕਸਾਨ ਹੋਣ ਤੋਂ ਬਚ ਸਕਦਾ।
ਕਿਹੜੇ ਪਿੰਡਾਂ ਤੋਂ ਬਾਈ ਤੁਸੀਂ?
ਮੇਰਾ ਮਾਛੀਵਾੜਾ ਸਾਹਿਬ ਆ।
ਮਾਛੀਵਾੜਾ ਸਾਹਿਬ ਤੋਂ ਪਹੁੰਚੇ ਹੋ।
ਹਾਂਜੀ ਹਾਂਜੀ ਹਾਂਜੀ, ਉੱਥੋਂ ਦੇ ਸੇਵਾ ਕਰਨ ਆਉਂਦੇ ਆ ਵੀਰੇ।
ਕੀ ਕੀ ਕਹਿਣਾ ਚਾਹੁੰਦੇ ਹੋ ਵੀਰ?
ਮਾਰੋ ਜੀ ਕੈਮਰਾ, ਦੇਖੋ ਜੀ।
ਵੀਰੇ, ਪਾਣੀ ਦਾ ਬਹੁਤ ਜ਼ਿਆਦਾ ਤੇਜ਼ ਆ, ਸਰਕਾਰਾਂ ਦਾ ਕੋਈ ਰੋਲ ਨਹੀਂ ਦੇ ਵਿੱਚ। ਸਾਡੀ ਸੰਗਤ ਆ ਕੇ ਸੇਵਾ ਕਰ ਰਹੀ ਹੈ, ਜਿਹੜੀ ਪਿੰਡਾਂ ਤੋਂ ਅਲੱਗ-ਅਲੱਗ ਪਿੰਡਾਂ ਤੋਂ ਆ ਕੇ ਬਹੁਤ ਦੂਰੋਂ ਦੂਰੋਂ ਕਰ ਰਹੀ ਆ। ਸਰਕਾਰਾਂ ਦੇ ਵਿੱਚ ਕੋਈ ਰੋਲ ਨਹੀਂ। ਭਗਵੰਤ ਮਾਨ ਹਾਲੇ ਤੱਕ ਇੱਥੇ ਕੋਈ ਬੰਦਾ ਨਹੀਂ ਭੇਜਿਆ ਭਗਵੰਤ ਮਾਨ ਨੇ। ਉਹਨੂੰ ਵੀ ਤਾਂ ਇੱਥੇ ਸਾਰੇ ਖਬਰਾਂ ਦੇ ਵਿੱਚ ਪਤਾ ਲੱਗਦਾ ਹੀ ਆ ਵੀ ਇੱਥੇ ਨਿਊਜ਼ ਚੱਲ ਰਹੀ ਆ ਵੀ ਸਾਰਾ ਕੁਝ ਹੋ ਰਿਹਾ, ਇੱਥੇ ਖਾਰਾ ਪੈ ਰਹੀਆਂ ਨੇ। ਹੁਣ ਤੁਸੀਂ ਇੱਧਰ ਕੈਮਰਾ ਮਾਰ ਕੇ ਦੇਖੋ ਵੀ ਕਿੰਨਾ ਉਹਦੇ 'ਚ ਖਾਰ ਪੈ ਰਹੀ ਆ। ਉਧਰ ਇੱਥੇ ਦਾ ਖਾਰ ਪੈਂਦੀ ਪੈਂਦੀ ਉੱਥੇ ਤੱਕ ਆ ਗਈ।
ਆ ਦੇਖੋ ਕਿੰਨੇ ਹਜ਼ਾਰ ਤੋਂ ਉੱਪਰ ਥੈਲਾ ਜਿਹੜਾ ਨੌਜਵਾਨ ਭਰ ਕੇ ਜਾਲ ਦੇ ਵਿੱਚ ਥੱਲੇ ਸੁੱਟਦੇ ਨੇ ਤੇ ਤਸਵੀਰਾਂ ਕਿੰਨੀ ਏਕਤਾ ਦਿਖਾਈ ਜਾ ਰਹੀ ਹੈ ਇਹਨਾਂ ਨੌਜਵਾਨਾਂ ਦੇ ਵਿੱਚ।
ਐਮਐਲਏ ਨੂੰ ਕਈ ਵਾਰ ਬੇਨਤੀ ਕਰ ਚੁੱਕੇ ਹਾਂ ਜੀ, ਉਧਰੋਂ ਡਰੇਨ ਪਟਾ ਦਿਓ ਵੀ ਵਹਾਅ ਪਾਣੀ ਦਾ ਉਧਰ ਹੋ ਜਾਵੇ, ਪਰ ਕੁਝ ਨਹੀਂ ਸੁਣਵਾਈ, ਕੁਝ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ ਇੱਥੇ।
ਪਾਸੇ ਪਟਾਈ ਹੋਣ ਕਾਰਨ ਹੀ ਹੋ ਰਿਹਾ ਜੀ ਇਹ, ਇੱਕ ਪਾਸੇ ਪਟਾਈ ਹੋਣ ਕਰਕੇ।
ਗੱਲ ਕਰੀਏ ਸਾਰੀ ਟੱਕਰ ਪਾਣੀ ਦੀ ਇੱਧਰ ਵੱਜ ਰਹੀ ਹੈ।
ਇੱਧਰ ਆ ਰਹੀ ਹੈ, ਇੱਧਰ ਆ ਰਹੀ ਹੈ, ਇੱਧਰ ਆ ਰਹੀ।
ਨੁਕਸਾਨ
ਉਹ ਟੱਕਰ ਤੋਂ ਘੁੰਮ ਕੇ ਸਾਰਾ ਫਿਰ ਇੱਧਰ ਬਾੜ ਪੈਂਦੀ ਹੈ। ਇਹ ਰੇਤਾ ਪੱਟਣ ਵਾਲੇ ਵੀ ਸੁਣ ਲੈਣਾ, ਟਿੱਪਰ ਵਾਲਾ ਕੋਈ ਸਾਥੀ ਜਾਂ ਕੋਈ ਹੋਰ ਆਇਆ ਨਹੀਂ ਰਿਹਾ ਉਰੇ।
ਆ ਨਹੀਂ ਰਹੇ। ਤਸਵੀਰਾਂ ਦਿਖਾ ਰਹੇ ਆ, ਸਤਲੁਜ ਦਰਿਆ ਦੇ ਕੰਢੇ ਤੇ ਪਹੁੰਚੇ ਆ। ਲਾਈਵ ਤਸਵੀਰਾਂ ਲਗਾਤਾਰ ਟਿਕਾ ਡਿੱਗ ਰਹੀਆਂ ਨੇ, ਪਰ ਨੌਜਵਾਨਾਂ ਦਾ ਹੌਸਲਾ ਹਜੇ ਤੱਕ ਡਟੇ ਹੋਏ ਆ। ਕਹਿੰਦੇ ਜਦ ਤੱਕ ਜੇ ਜਿਹੜਾ ਬੰਨ ਆ ਉਹਨੂੰ ਰੋਕ ਨਹੀਂ ਲੈਂਦੇ, ਫਤਿਹ ਨਹੀਂ ਕਰ ਲੈਂਦੇ, ਜਦ ਤੱਕ ਅਸੀਂ ਇੱਥੋਂ ਨਹੀਂ ਜਾਵਾਂਗੇ। ਸੋ ਲਗਾਤਾਰ ਨੌਜਵਾਨ ਜਿਹੜੇ ਨੇ ਡਟੇ ਹੋਏ ਨੇ ਤੇ ਸਤਲੁਜ ਦੇ ਵਿੱਚ। ਬਾਈ ਆ ਦਰਖਤ ਲੱਗਦਾ ਪਿੱਛੋਂ ਤੋਂ ਬਹਿ ਕੇ ਆ ਗਿਆ।
ਆ ਪਿੱਛੋਂ ਤੋਂ ਬਹਿ ਕੇ ਆਏ ਵੀਰੇ, ਇੱਥੇ ਲੱਗੇ ਹੋਏ ਸਾਰੇ ਦਰਖਤ ਬਹਿ ਕੇ ਆਏ ਨੇ ਸਾਰੇ। ਅਸੀਂ ਤਾਂ ਮੈਂ ਤਾਂ ਲੋਕਾਂ ਨੂੰ ਕਹਿੰਦਾ ਵੀ ਦੋ ਘੰਟੇ ਦਾ ਅਲਟੀਮੇਟਮ ਦਿਓ ਡੀਸੀ ਨੂੰ, ਉਸ ਤੋਂ ਬਾਅਦ ਅਸੀਂ ਆਪਦੀਆਂ ਜੇਸੀਬੀ ਲਿਜਾ ਕੇ ਉਹ ਸਾਰੀ ਉਧਰੋਂ ਪਟਾਵਾਂਗੇ ਤਾਂ ਰੁੱਖ ਬਦਲਾਂਗੇ। ਜੇ ਡੀਸੀ ਕਿਤੇ ਸੁਣਦਾ ਤਾਂ ਉਹਨੂੰ ਕਹ ਆ ਜਾਵੇ, ਨਹੀਂ ਤਾਂ ਦੋ ਘੰਟੇ ਬਾਅਦ ਸਾਡਾ ਰੋਲਾ ਇਹਨਾਂ ਨਾਲ ਸ਼ੁਰੂ ਹੋ ਜਾਣਾ।
ਮੈਨੂੰ ਲੱਗਦਾ ਬਾਈ ਤੁਸੀਂ ਕਾਨੂੰਨ ਹੱਥ ਦੇ ਵਿੱਚ ਨੂੰ ਕੋਈ ਪ੍ਰਸ਼ਾਸਨ ਲੱਗਦਾ ਹੋਵੇ ਪਰਚੇ ਪਾਉਣਗੇ।
ਕਾਨੂੰਨ ਆ, ਪੰਚਾਇਤ ਦੀ ਜ਼ਮੀਨ ਆ, ਉਹਨੂੰ ਕੀ ਹੋ ਜਾਊਗਾ?
ਪੰਚਾਇਤੀ ਜ਼ਮੀਨ ਆ।
ਇਹਨਾਂ ਦੇ ਮੰਤਰੀਆਂ ਨੇ ਇੱਥੋਂ ਰੇਤਾ ਚੱਕਿਆ ਹੋਇਆ, ਉਹ- ਉਦੋਂ ਕਾਨੂੰਨ ਕਿਹਦੇ ਹੱਥ 'ਚ ਸੀਗਾ? ਉਹ ਸਾਡੇ ਹੱਥ 'ਚ ਥੋੜ੍ਹਾ ਸੀਗਾ। ਇਹਨਾਂ ਦੀ ਜੇ ਉਹ ਪੰਚਾਇਤ ਦੀ ਜ਼ਮੀਨ ਪਟਾ ਦੇਣ, ਕੁਛ ਕੁ ਪੱਠੀ ਨੇ ਖਰਾਬ ਹੋ ਜਾਣਗੇ, ਪਰ ਇੱਧਰ ਕਿੰਨੇ ਪਿੰਡ ਉੱਜੜਨਗੇ ਵੀਰੇ?
ਬਹੁਤ ਵੱਡਾ ਨੁਕਸਾਨ ਹੋ ਸਕਦਾ।
ਜੇ ਡੀਸੀ ਐਸਡੀਐਮ ਆ ਜਾਣ, ਪਰ ਕੱਲ ਦੇ ਆਏ ਨਹੀਂ ਰਹੇ। ਮੈਂ ਤਾਂ ਲੋਕਾਂ ਨੂੰ ਕਹਿੰਦਾ ਅਲਟੀਮੇਟਮ ਦੋ ਦੋ ਘੰਟਿਆਂ ਦਾ ਇਹਨਾਂ ਨੂੰ, ਨਹੀਂ ਫਿਰ ਅਸੀਂ ਆਪਦੀਆਂ ਜੇਸੀਬੀਆਂ ਉੱਧਰ ਦੀ ਲਿਜਾ ਕੇ ਪਟਾ ਕੇ ਆਵਾਂਗੇ।